ਪੰਜਾਬੀ ਮਸ਼ਹੂਰ ਅਦਾਕਾਰਾ tania ਦੇ ਪਿਤਾ ਨੂੰ ਗੋਲੀਆਂ ਮਾਰਨ ਦੇ ਮਾਮਲੇ 'ਚ ਲਗਾਤਾਰ ਪੰਜਾਬ ਪੁਲਿਸ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰਦੇ ਹੋਏ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਤੇ ਹੁਣ ਪੰਜਾਬ ਪੁਲਿਸ ਨੇ ਅਸਲਾ ਮੁਹੱਈਆ ਕਰਾਉਣ ਵਾਲੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਪੁਲਿਸ ਅਫਸਰ ਨੇ ਦੱਸਿਆ ਕਿ ਜਿਹੜੇ ਸ਼ੂਟਰਾਂ ਨੂੰ ਅਸਲਾ ਪ੍ਰੋਵਾਈਡ ਕਰਵਾਇਆ ਗਿਆ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਸੁਣੋ ਹੋਰ ਕੀ ਕੁਝ ਕਿਹਾ।
ਅੱਜ ਦੀ ਜਾਣਕਾਰੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਡੀਆਈਜੀ ਅਸ਼ਵਨੀ ਕਪੂਰ ਸਾਹਿਬ ਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਅਸੀਂ ਮੁਕੱਦਮਾ ਜਿਹੜਾ ਦਰਜ ਕੀਤਾ ਸੀ, ਡਾਕਟਰ ਅਨਿਲਜੀਤ ਕੰਬੋਜ ਜੀ ਦੇ ਜਿਹੜੇ ਫਾਇਰਿੰਗ ਇੰਸੀਡੈਂਸ ਹੋਇਆ ਸੀ, ਮੁਕੱਦਮਾ ਨੰਬਰ ਜਿਹੜਾ ਸੀ ਇੱਕ ਸੌ ਤੇਈ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌ ਤਿੰਨ ਜਿਮਨ ਪੰਜ ਤੇ ਪੱਚੀ ਸਤਾਈ ਚੁਰੰਜਾ ਉਨਾਹਠ ਜਿਹੜਾ ਦਰਜ ਕੀਤਾ ਗਿਆ। ਉਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਦੇ ਹਾਂ ਜਿਹੜੇ ਅਸੀਂ ਪਹਿਲਾਂ ਤਿੰਨ ਜਿਹੜੇ ਸ਼ੂਟਰ ਸੀ ਜਿਹੜੇ ਇਨਵੋਲਵ ਸੀ, ਉਹ ਅਸੀਂ ਅਰੈਸਟ ਕੀਤੇ ਸੀ। ਉਸ ਤੋਂ ਬਾਅਦ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਇੱਕ ਕੁੜੀ ਇਹਦੇ ਵਿੱਚ ਅਰੈਸਟ ਕੀਤੀ ਗਈ ਸੀ ਤੇ ਅੱਜ ਇੱਕ ਜਿਹੜਾ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦਾ ਸੀ ਉਹ ਦੋਸ਼ੀ ਜਿਹੜਾ ਉਹਨੂੰ ਅਰੈਸਟ ਕੀਤਾ, ਉਹਦਾ ਨਾਂ ਹਰਮੀਤ ਸਿੰਘ ਮੀਤੂ ਆ। ਇਹ ਵੀ ਜਿਹੜਾ ਲੰਡੇ ਦਾ ਐਸੋਸੀਏਟਸ ਆ, ਜਿਹੜਾ ਅੱਗੇ ਵੈਪਨ ਪ੍ਰੋਵਾਈਡ ਕਰਦਾ ਸੀ। ਇਹ ਤਲਵੰਡੀ ਸੂਬਾ ਦਾ ਰਹਿਣ ਵਾਲਾ। ਇਹਦੇ ਕੋਲ ਇੱਕ ਅੱਜ ਅਸੀਂ ਵੈਪਨ ਰਿਕਵਰ ਕੀਤਾ ਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਆ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀ ਸਰ ਉਹਨਾਂ ਨੂੰ?
ਜਿਹੜਾ ਇਹਨਾਂ ਦਾ ਜਿਹੜਾ ਅਸੀਂ ਤਿੰਨ ਜਿਹੜੇ ਹੈਗੇ ਨੇ ਸ਼ੂਟਰ, ਇਹਨਾਂ ਦਾ ਛੇ ਦਿਨ ਦਾ ਪੁਲਿਸ ਰਿਮਾਂਡ ਆ ਤੇ ਬੜੀ ਬਰੀਕਲੀ ਤੇ ਬੜੀ ਵਧੀਆ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਦੇ ਵਿੱਚ ਅੱਜ ਅਸੀਂ ਹਰਮੀਤ ਮੀਤੂ ਨੂੰ ਜਿਹੜਾ ਅਰੈਸਟ ਕੀਤਾ।
ਕੀ ਰਿਲੇਸ਼ਨ ਹੈ ਸਰ ਹਰਮੀਤ ਮੀਤੂ ਦੇ ਇਹਨਾਂ ਨਾਲ?
ਹਰਮੀਤ ਮੀਤੂ ਜਿਹੜਾ ਇਹ ਲੰਡੇ ਦਾ ਜਿਹੜਾ ਐਸੋਸੀਏਟਸ ਆ, ਜਿਹੜਾ ਇਹ ਕੋਈ ਵੀ ਵਾਰਦਾਤ ਕਰਦੇ ਨੇ ਬੰਦੇ, ਇਹ ਵੈਪਨ ਪ੍ਰੋਵਾਈਡ ਕਰਦਾ ਉਹਨਾਂ ਨੂੰ।
ਕਿੱਥੋਂ ਰਹਿਣ ਵਾਲਾ ਸਰ?
ਇਹ ਤਲਵੰਡੀ ਸੂਬਾ ਦਾ ਰਹਿਣ ਵਾਲਾ, ਪੱਟੀ ਦਾ।
ਅ, ਕੋਈ ਹੋਰ ਵੀ ਗ੍ਰਿਫਤਾਰੀ ਹੋਈ ਹੈ ਸਰ?
ਉਹਦੇ ਵਿੱਚ ਅਸੀਂ ਅੱਗੇ ਫਰਦਰ ਜਿਹੜਾ ਇੱਕ ਹੋਰ ਮੁਕੱਦਮਾ ਜਿਹੜਾ ਦਰਜ ਸੀ ਚੁਤਾਲੀ ਬਟਾ ਪੱਚੀ, ਉਹਦੇ ਵਿੱਚ ਅਸੀਂ ਅੱਜ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ। ਉਹ ਵੀ ਜਿਹੜੀ ਆ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜੇ ਇਹ ਲੰਡੇ ਹਰੀਕੇ ਦੇ ਜਿਹੜੇ ਬੰਦੇ ਨੇ, ਇਹ ਜਿਹੜਾ ਲੰਡੇ ਹਰੀਕੇ ਦਾ ਜਿੰਨਾ ਵੀ ਪੈਸੇ ਦਾ ਲੈਣ ਦੇਣਾ, ਇੱਕ ਉਹਦੇ ਵਿੱਚ ਲੰਡੇ ਹਰੀਕੇ ਦਾ ਮਾਮਾ ਵਾ ਜਿਸ ਦਾ ਨਾਂ ਜਿਸ ਦਾ ਨਾਂ ਬਲਵਿੰ ਬਲਜਿੰਦਰ ਸਿੰਘ ਆ, ਇਹ ਕੁੱਲਾ ਰੋਡ ਪੱਟੀ ਦਾ ਰਹਿਣ ਵਾਲਾ, ਇਹਨੂੰ ਅਰੈਸਟ ਕੀਤਾ ਗਿਆ ਤੇ ਦੋ ਇਹਦੇ ਲੰਡੇ ਹਰੀਕੇ ਦੇ ਹੋਰ ਐਸੋਸੀਏਟਸ ਨੇ, ਗਗਨਪ੍ਰੀਤ ਤੇ ਲਵਪ੍ਰੀਤ, ਇਹਨਾਂ ਨੂੰ ਅਸੀਂ ਅਰੈਸਟ ਕੀਤਾ।
ਇਹ ਹੋਰ ਮੁਕੱਦਮੇ 'ਚ ਸਰ ਇਹ?
ਹਾਂਜੀ, ਇਹ ਹੋਰ ਇਹ ਹੋਰ ਮੁਕੱਦਮੇ ਦੇ ਵਿੱਚ।
ਇਹ ਕਦੋਂ ਦਰਜ ਹੋਇਆ ਸੀਗਾ ਜੀ ਮਾਮਲਾ?
ਇਹ ਇਹ ਮਾਰਚ ਦੇ ਵਿੱਚ ਦਰਜ ਹੋਇਆ ਸੀ ਤੇ ਇਹਦੀ ਵੀ ਅਸੀਂ ਫਰਦਰ ਬੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਹੜੇ ਵੀ ਇਹਦੇ ਵਿੱਚ ਜਿੰਨੇ ਵੀ ਦੋਸ਼ੀ ਹੋਰ ਇਨਵੋਲਵ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਅਨਿਲ ਕੰਬੋਜ ਦੀ ਅ, ਜਿਹੜੀ ਹੁਣ ਤੱਕ ਦੀ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਇਸ ਮਾਮਲੇ 'ਚ?
ਨੀਲ ਕੰਬੋਜ ਦੇ ਜਿਹੜੇ ਡਾਕਟਰ ਸਾਹਿਬ ਦੇ ਮਾਮਲੇ ਦੇ ਵਿੱਚ ਹੁਣ ਤੱਕ ਅਸੀਂ ਪੰਜ ਜਾਣੇ ਗ੍ਰਿਫਤਾਰ ਕਰ ਲਏ ਤੇ ਬੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜੇ ਵੀ ਇਹਦੇ ਵਿੱਚ ਹੋਰ ਦੋਸ਼ੀ ਇਨਵੋਲਵ ਹੋਣਗੇ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੇ ਮਾਰਚ ਵਾਲੇ ਮਾਮਲੇ ਦੇ ਵਿੱਚ ਤਿੰਨ ਫੜੇ ਆ, ਉਹ ਬਾਕੀ ਦੋ ਜਣਿਆਂ ਦਾ ਕੀ ਇਨਵੋਲਵਮੈਂਟ ਹੈ ਜੀ?
ਇਹ ਜਿਹੜੇ ਸੀ ਜਿਹੜਾ ਜਿੱਦਾਂ ਮੰਨ ਲਓ ਕਿ ਉਹਦਾ ਮਾਮਾ ਪੈਸੇ ਦਾ ਦੇਖਦਾ ਸੀ, ਇਹ ਅੱਗੇ ਪੈਸੇ ਦੀ ਉਗਰਾਹੀ ਕਰਦੇ ਸੀ, ਜਿੱਥੋਂ ਵੀ ਪੈਸਾ ਲੈਣ ਦੇਣ ਦਾ ਕੰਮ ਕਰਦੇ ਸੀ।
ਹੁਣ ਕਿੰਨੇ ਤੱਕ ਲੋਕਾਂ ਤੋਂ ਉਗਰਾਹੀ ਕਰ ਚੁੱਕੇ ਜੀ?
ਇਹ ਅਸੀਂ ਅੱਗੇ ਫਰਦਰ ਇਨਵੈਸਟੀਗੇਸ਼ਨ ਦਾ ਮੈਟਰ ਹੈ ਇਹਨਾਂ ਦਾ, ਅੱਗੇ ਅਸੀਂ ਰਿਮਾਂਡ ਲੈ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਇਹਦੇ ਵਿੱਚ ਲੰਡਾ ਵੀ ਨੋਮੀਨੇਟ ਕੀਤਾ ਜਿਹੜਾ ਡਾਕਟਰ ਸਾਹਿਬ ਵਾਲੇ ਮਾਮਲੇ 'ਚ ਕਿ ਨਹੀਂ?
ਹਾਂਜੀ ਹਾਂਜੀ ਲੰਡਾ ਨੋਮੀਨੇਟ ਹੈ ਜੀ ਇਹਦੇ ਵਿੱਚ।
ਇਹ ਇਹ ਜਿਹੜੇ ਤਿੰਨ ਫੜੇ ਆ, ਉਹਦਾ ਮਾਮਾ ਫੜਿਆ ਲੰਡੇ ਦਾ, ਅ, ਉਹਦੇ 'ਚ ਵੀ ਲੰਡਾ ਅ, ਨੂੰ ਨਾਮਜ਼ਦ ਕੀਤਾ ਗਿਆ?
ਬਿਲਕੁਲ ਜੀ, ਲੰਡੇ ਦੀ ਦੇਖੋ ਉਹੀ ਫਿਰੌਤੀ ਦੀ ਕਾਲ ਕਰਦਾ ਸੀ ਤੇ ਲੰਡਾ ਬਿਲਕੁਲ ਨੋਮੀਨੇਟ ਹੈ ਇਹਦੇ ਵਿੱਚ ਤੇ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਬੜੀ ਬਰੀਕਲੀ ਤੇ ਬੜੀ ਵਧੀਆ ਤਰੀਕੇ ਨਾਲ।
ਰਿਕਵਰ ਹੋਏ ਤਿੰਨਾਂ ਜਣਾਂ ਦਾ ਕੋਈ?
ਇਹਨਾਂ ਦੀ ਅਜੇ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕਰਾਂਗੇ ਤੇ ਉਸ ਦੇ ਵਿੱਚ ਜੋ ਵੀ ਖੁਲਾਸੇ ਹੋਣਗੇ ਤੁਹਾਡੇ ਧਿਆਨ ਵਿੱਚ ਲਿਆਂਦੇ ਜਾਣਗੇ।
ਸਰ, ਜਿਹੜਾ ਵੈਪਨ ਸਪਲਾਈ ਕਰਦਾ ਸੀ ਇਹਨਾਂ ਨੂੰ, ਇਹ ਅ, ਫਿਰੌਤੀਆਂ ਵਿੱਚ ਸੀ ਜਾਂ ਹੋਰ ਵੀ ਕਿਸੇ ਚ ਹੈਗੇ?
ਇਹ ਦੇਖੋ, ਇਹ ਇਹਦਾ ਹੁਣ ਰਿਮਾਂਡ ਲੈ ਕੇ ਅਗਰ ਜਿਹੜੀ ਵੀ ਗੱਲ ਤੁਹਾਡੇ ਸਾਡੇ ਸਾਹਮਣੇ ਆਊਗੀ, ਤੁਹਾਡੇ ਧਿਆਨ 'ਚ ਲਿਆਵਾਂਗੇ।
ਤਾਂ ਲਗਾਤਾਰ ਪੰਜਾਬ ਪੁਲਿਸ ਇਸ ਕੇਸ ਦੇ ਉੱਤੇ ਕੰਮ ਕਰ ਰਹੀ ਹੈ ਤੇ ਦੱਸ ਦਈਏ ਕਿ ਬੀਤੇ ਦਿਨੀ ਪੰਜਾਬੀ ਮਸ਼ਹੂਰ ਅਦਾਕਾਰਾ Tania ਦੇ ਪਿਤਾ ਅਨਿਲ ਕੰਬੋਜ ਨੂੰ ਉਹਨਾਂ ਦੇ ਕਲੀਨਿਕ ਦੇ ਵਿੱਚ ਦੋ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ ਸੀਗੀਆਂ, ਜਿਨ੍ਹਾਂ ਦੀ ਸੀਸੀਟੀਵੀ ਵੀ ਸਾਹਮਣੇ ਆਈ ਸੀ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਸੀਗਾ ਕਿਵੇਂ ਇੱਕ ਮਰੀਜ਼ ਬਣ ਕੇ ਆਪਣੀ ਲੱਤ ਚੈੱਕ ਕਰਾਉਣ ਦੇ ਬਹਾਨੇ ਆਂਦਾ ਹੈ ਤੇ ਜਿਵੇਂ ਹੀ Tania ਦੇ ਪਿਤਾ ਉਸ ਦੀ ਲੱਤ ਚੈੱਕ ਕਰਨ ਲਈ ਝੁਕਦੇ ਨੇ ਤੇ ਉੱਧਰ ਹੀ ਦੂਸਰੀ ਸਾਈਡ ਖੜਾ ਨੌਜਵਾਨ ਆਪਣੀ ਜੇਬ 'ਚੋਂ ਪਿਸਟਲ ਕੱਢਦਾ ਹੈ ਤੇ ਸ਼ਰੇਆਮ ਗੋਲੀਆਂ ਮਾਰ ਦਿੰਦਾ ਹੈ। ਤੇ ਇਸ ਤੋਂ ਬਾਅਦ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਹੋ ਰਹੇ ਸਨ ਤੇ ਹੁਣ ਲਗਾਤਾਰ ਪੰਜਾਬ ਪੁਲਿਸ ਇਸ ਕੇਸ ਨੂੰ ਸੋਲਵ ਕਰਨ ਦੇ ਵਿੱਚ ਲੱਗੀ ਹੋਈ ਹੈ ਤੇ ਅੱਜ ਜਿਸ ਵੱਲੋਂ ਅਸਲਾ ਮੁਹੱਈਆ ਕਰਵਾਇਆ ਗਿਆ ਸੀਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਦੇਖਣਾ ਹੋਵੇਗਾ ਇਸ ਕੇਸ 'ਚ ਹੋਰ ਕੀ ਕੁਝ ਸਾਹਮਣੇ ਆਉਂਦਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਮੋਗਾ ਤੋਂ ਤਨਮੇ ਦੀ ਰਿਪੋਰਟ।